ਦੇਖ ਰਹੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਅੱਜ ਅਸੀਂ ਖੜੇ ਹਾਂ ਪਟਿਆਲਾ ਦੀ ਵਾਰਡ ਨੰਬਰ 26 ਵਿੱਚ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਸੀਵਰੇਜ ਦਾ ਜਿਹੜਾ ਪਾਣੀ ਹੈ ਤੇ ਸੀਵਰੇਜ ਬਲੋਕ ਹੋਇਆ, ਉਹਦੇ ਨਾਲ ਜਿਹੜੇ ਮੁਹੱਲਾ ਨਿਵਾਸੀ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਜਿਹੜੀ ਪਰੇਸ਼ਾਨੀ ਉਹਨਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋ ਜੀ, ਗੱਲ ਕਰਦੇ ਆ, ਸਾਡੇ ਨਾਲ ਮੁਹੱਲਾ ਨਿਵਾਸੀ ਖੜੇ ਨੇ ਤੇ ਕੀ ਕਹਿਣਾ ਚਾਹੁੰਦੇ ਨੇ।
ਐਪਲੀਕੇਸ਼ਨ ਵੀ ਦਿੱਤੀ ਹੈ ਤੇ ਸਰ ਨੂੰ ਵੀ ਮਿਲ ਕੇ ਆਏ ਨੇ ਤੇ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਮੈਮ, ਕੀ ਨਾਮ ਹੈ ਤੁਹਾਡਾ ਤੇ ਜਿਹੜੀ ਇਹ ਸੀਵਰੇਜ ਦੀ ਸਮੱਸਿਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਕਹਾਂਗੇ ਜੀ, ਸਾਫ਼ ਕਰੋ ਇਸ ਨੂੰ, ਨਹੀਂ ਤਾਂ ਫਿਰ ਨਾਅਰੇਬਾਜ਼ੀ ਲੱਗਣਗੀਆਂ।
ਮੈਮ, ਕਿੰਨੇ ਟਾਈਮ ਤੋਂ ਸਮੱਸਿਆ, ਤੁਸੀਂ ਦੱਸ ਸਕਦੇ ਹੋ ਇਹ?
ਹਾਂ, 3-4 ਮਹੀਨੇ ਹੋ ਗਏ, ਸਾਰੀ ਸਰਦੀਆਂ ਨਿਕਲ ਗਈਆਂ।
ਤੇ ਕਾਰਪੋਰੇਸ਼ਨ ਨੂੰ ਤੁਸੀਂ ਐਪਲੀਕੇਸ਼ਨ ਵਗੈਰਾ ਦਿੱਤੀ ਹੈ, ਕੋਈ ਉੱਥੋਂ ਆਏ ਨੇ ਜੀ?
ਤੇ ਜਾ ਕੇ ਵੀ ਆ, ਕੋਈ ਨਹੀਂ ਆਇਆ ਹੈਗਾ। ਕਹਿੰਦੇ ਅਸੀਂ ਭੇਜ ਰਹੇ ਹਾਂ, ਪਰ ਕਿਸੇ ਨੇ ਆ ਕੇ ਨਹੀਂ ਭੇਜਿਆ। ਇੱਥੇ ਡੰਡੇ ਜੇ ਮਾਰਦੇ ਆ ਦੋ, ਚਲੇ ਜਾਂਦੇ ਨੇ ਚਾਹ ਪੀ ਕੇ।
ਮੈਮ, ਜਿਹੜੇ ਤੁਹਾਡੇ ਮੁਹੱਲੇ ਦੇ ਪ੍ਰਧਾਨ ਨੇ ਜਾਂ ਐਮਸੀ ਨੇ?
ਪ੍ਰਧਾਨ ਐਮਸੀ ਕਹਿੰਦੇ ਨੇ ਜਦੋਂ ਤੁਹਾਡੀ ਸਾਡੀ ਇਲੈਕਸ਼ਨ ਆਏਗੀ ਉਦੋਂ ਬਣਾਵਾਂਗੇ, ਉਸ ਤੋਂ ਪਹਿਲੇ ਅਸੀਂ ਕੁਝ ਨਹੀਂ ਕਰ ਸਕਦੇ। ਠੀਕ ਹੈ, ਪ੍ਰਧਾਨ ਵੀ ਰੋਜ਼ ਲੰਘਦਾ ਆ, ਐਮਸੀ ਵੀ ਰੋਜ਼ ਆਉਂਦਾ। ਐਮਸੀ ਕਹਿੰਦਾ ਮੇਰਾ ਕੋਈ ਹੱਲ ਨਹੀਂ, ਮੈਂ ਤਾਂ ਹੈ ਨਹੀਂ ਸੀਟ ਤੇ।
ਤੇ ਪ੍ਰਧਾਨ ਨਾਲ ਗੱਲ ਕਰੀ ਤੁਸੀਂ?
ਪ੍ਰਧਾਨ ਰੋਜ਼ ਜਾਂਦਾ, ਉਸ ਨੂੰ ਦਿਖੇ ਰਿਹਾ। ਹੁਣ ਅਸੀਂ ਕੀ ਕਹੀਏ ਉਸ ਨੂੰ? ਵੋਟਾਂ ਵੇਲੇ ਆ ਜਾਊਗਾ, ਠੀਕ ਹੈ, ਉਸ ਤੋਂ ਪਹਿਲੇ ਕੋਈ ਨਹੀਂ ਹੈ। ਸਭ ਪ੍ਰਧਾਨ ਆਪਣੇ ਘਰ ਦੇ। ਸਾਡੇ ਘਰਾਂ 'ਚ ਪਾਣੀ ਜਾ ਰਿਹਾ, ਬੱਚਿਆਂ ਨੂੰ ਬਹੁਤ ਦਿੱਕਤ ਆ ਰਹੀ ਹੈ, ਬਿਮਾਰੀ ਪੈ ਜਾਊਗੀ। ਦੇਖੋ ਕਿੰਨੀ ਗੰਦੀ, ਜਦੋਂ ਆਹ ਆਉਂਦੇ ਨੇ, ਕੀ ਕਹਿੰਦੇ, ਗਰਮੀਆਂ 'ਚੋਂ ਕਹਿਣਗੇ ਕੂਲਰ ਸਾਫ਼ ਕਰੋ, ਠੀਕ ਹੈ। ਹੁਣ ਆਹ ਨਹੀਂ ਦਿਖਦਾ ਕਿਸੇ ਨੂੰ, ਇਹ ਵੀ ਸਾਫ਼ ਕਰੋ ਨਾ। ਬਸ ਸਾਡੀ ਤਾਂ ਇਹ ਹੱਥ ਜੋੜ ਕੇ ਬੇਨਤੀ ਆ, ਕਾਰਪੋਰੇਸ਼ਨ ਵਾਲੇ ਆਣ, ਇਹਦੀ ਸਫਾਈ ਕਰਨ ਆ ਕੇ, ਠੀਕ ਹੈ ਜੀ। ਬਸ ਬਾਕੀ
ਜਿੱਦਾਂ ਕਿ ਤੁਸੀਂ ਦੇਖ ਸਕਦੇ, ਤੁਸੀਂ ਇੱਧਰ ਵੀ ਦੇਖ ਸਕਦੇ ਹੋ ਕਿ ਛੋਟਾ ਜਿਹਾ ਬੱਚਾ ਸਾਡੇ ਨਾਲ ਹੈ ਤੇ ਮੈਡਮ ਸਾਡੇ ਨਾਲ ਖੜੇ ਨੇ। ਹਾਂਜੀ ਮੈਮ, ਕੀ ਨਾਮ ਹੈ ਤੁਹਾਡਾ?
ਪਰਮਜੀਤ ਜੀ।
ਤੇ ਮੈਮ, ਕੀ ਕਹਿਣਾ ਚਾਹੁੰਦੇ ਹੋ ਜਿਹੜੀ ਸੀਵਰੇਜ ਦੀ ਸਮੱਸਿਆ?
ਬਸ ਇਹੀ ਕਹਿਣਾ ਚਾਹੁੰਦੇ ਹਾਂ, ਅਸੀਂ ਕਮੇਟੀ 'ਚ ਗਏ, ਐਸਡੀਓ ਨੂੰ ਮਿਲ ਕੇ ਆਏ ਆ, ਐਪਲੀਕੇਸ਼ਨ ਕਰੀ, ਐਸਡੀਓ ਕਹਿੰਦਾ ਫੋਨ ਕਰਦਾ, ਅਸੀਂ ਆਂਦੇ ਆ ਬੰਦੇ। 4 ਦਿਨ ਹੋ ਗਏ ਸਾਨੂੰ, ਫੇਰ ਤੋਂ ਕੋਈ ਕੁਝ ਨਹੀਂ ਕਰਿਆ ਕਿਸੇ ਨੇ।
ਮੈਮ, ਐਪਲੀਕੇਸ਼ਨ ਦਿੱਤੇ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਸਾਨੂੰ ਤਾਂ 15 ਦਿਨ ਹੋ ਗਏ, 4 ਮਹੀਨੇ 'ਚ ਚਾਰ ਕਰਤੀਆਂ ਸੀ ਤਾਂ।
4 ਮਹੀਨੇ ਚਾਰ ਐਪਲੀਕੇਸ਼ਨਾਂ ਦੇ ਵਿੱਚ ਤੁਹਾਡੀ ਕੋਈ ਸੁਣਵਾਈ ਨਹੀਂ ਹੋਈ?
ਕੋਈ ਵੀ ਨਹੀਂ ਹੋਈ, ਬਿਲਕੁਲ ਵੀ ਨਹੀਂ।
ਤੇ ਮੈਮ, ਜਿਹੜਾ ਅਗਲਾ ਨੈਕਸਟ ਸਟੈਪ ਆ, ਤੁਸੀਂ ਹੁਣ ਕੀ ਚਾਹੁੰਦੇ ਹੋ ਤੇ ਕੀ ਕਰਨਾ ਚਾਹੁੰਦੇ ਹੋ?
ਇਹੀ ਚਾਹੁੰਦੇ ਵੀ ਇਹਨੂੰ ਕਰਨ, ਸਾਫ਼ ਕਰਨ, ਕਲੀਅਰ ਕਰਨ, ਆਪਣਾ ਖਾਲੀ ਕਰਨ। ਅਸੀਂ ਮਸ਼ੀਨ ਵੀ ਨਹੀਂ ਲਗਾਉਂਦੇ, 20 ਵਾਰ ਕਹਤਾ ਵੀ ਲਗਾ ਦਿਓ।
ਕੀ ਕਹਿਣਾ ਚਾਹੁੰਦੇ ਹੋ ਸਮੱਸਿਆ ਬਾਰੇ?
ਅਸੀਂ ਜੀ ਬਹੁਤ ਪਰੇਸ਼ਾਨ ਹੈ, 4 ਮਹੀਨੇ ਹੋ ਗਏ ਸਾਨੂੰ ਇਸ ਪਰੇਸ਼ਾਨੀ ਦਾ ਅਸੀਂ ਸਾਹਮਣਾ ਕਰ ਰਹੇ ਹਾਂ, ਠੀਕ ਹੈ ਜੀ। ਇਹ 'ਚ ਬੱਚੇ ਹੈ, ਬਜ਼ੁਰਗ ਹੈ, ਹਰ ਕਿਸੇ ਨੂੰ ਬਹੁਤ ਮੁਸ਼ਕਿਲ ਆਉਂਦੀ ਹੈ। ਇੰਨਾ ਮੁਸ਼ਕਿਲ ਹੋ ਰਿਹਾ, ਜਾਂਦੇ ਆ, ਐਪਲੀਕੇਸ਼ਨ ਵੀ ਦੇ ਚੁੱਕੀ ਹਾਂ, ਪਰ ਕੋਈ ਇੱਥੇ ਉਹ ਨਹੀਂ ਹੋ ਰਿਹਾ। ਹੁਣ ਵੀ ਤੁਸੀਂ ਲਾਈਵ ਦੇਖ ਸਕਦੇ ਹੋ ਕਿੰਨਾ ਪਾਣੀ ਖੜਾ ਹੈ, ਠੀਕ ਹੈ ਨਾ ਜੀ। ਬਹੁਤ ਪਰੇਸ਼ਾਨ ਹੋ ਰਿਹਾ ਸਰ, ਇਹਨੂੰ ਸਮੱਸਿਆ ਨੂੰ ਸਾਡੀ ਨੂੰ ਇਹਨੂੰ ਹੱਲ ਕੀਤਾ ਜਾਵੇ, ਸਾਡੀ ਤਾਂ ਇਹ ਬੇਨਤੀ ਹੈ ਜੀ। ਅਸੀਂ ਧੀਰੂ ਨਗਰ ਪਟਿਆਲਾ ਦੇ ਵਾਸੀ ਬਹੁਤ ਜ਼ਿਆਦਾ ਔਖਾ ਹੋ ਰਿਹਾ। ਮੇਨ ਰੋਡ ਸਾਡਾ ਇਹੀ ਹੈ ਜੀ। ਸਾਰੇ ਮਹੱਲੇ ਨੂੰ ਇੰਨਾ ਔਖਾ ਹੋ ਰਿਹਾ, ਬਹੁਤ ਜ਼ਿਆਦਾ ਔਖਾ ਹੋ ਰਿਹਾ ਜੀ।
ਬਸ, ਧੰਨਵਾਦ।
ਤੁਸੀਂ ਦੇਖ ਸਕਦੇ ਹੋ ਕਿ ਸਾਡੇ ਨਾਲ ਇੱਕ ਮਾਤਾ ਜੀ ਵੀ ਬੈਠੇ ਨੇ ਤੇ ਇਹਨਾਂ ਦਾ ਮੇਨ ਜਿਹੜਾ, ਮੈਂ ਆਪਣੇ ਕੈਮਰਾਮੈਨ ਨੂੰ ਕਵਾਂਗੀ ਇਹ ਤੁਸੀਂ ਦਿਖਾ ਸਕਦੇ ਹੋ ਕਿ ਜਿਹੜਾ ਸੀਵਰੇਜ ਦਾ ਪਾਣੀ ਹੈ, ਇਹਨਾਂ ਨੇ ਕਿੱਥੇ ਤੱਕ ਜਿਹੜਾ ਹੈਗਾ ਵੀ ਇਸ ਟਾਈਮ ਫੈਲਿਆ ਹੋਇਆ ਤੇ ਕਿੰਨੀ ਗੰਦਗੀ ਫੈਲੀ ਹੋਈ ਹੈ ਤੇ ਮਹੱਲੇ ਜਿਹੜੇ ਨਿਵਾਸੀ ਨੇ ਬਹੁਤ ਜ਼ਿਆਦਾ ਪਰੇਸ਼ਾਨ ਨੇ, ਕਿਉਂਕਿ ਸਾਰਾ ਲਾਂਘਾ ਹੈ ਜਿਹੜਾ ਇਹਨਾਂ ਦਾ ਰਸਤਾ ਆ ਉਹ ਇੱਧਰ ਨੂੰ ਹੈ, ਛੋਟੇ ਛੋਟੇ ਬੱਚੇ ਵੀ ਲੰਘਦੇ ਨੇ। ਆ ਤੁਸੀਂ ਦੇਖ ਸਕਦੇ ਹੋ ਕਿ ਕੈਮਰਾਮੈਨ ਨੂੰ ਕਵਾਂਗੇ ਸਾਹਮਣੇ ਵੀ ਕੈਮਰਾਮੈਨ ਕਿ ਛੋਟੇ ਬੱਚੇ ਜਿਹੜੇ ਨੇ ਉਹ ਸਕੂਲ ਤੋਂ ਆ ਰਹੇ ਨੇ ਤੇ ਜਿਹੜਾ ਉਹਨਾਂ ਦਾ ਮੇਨ ਰਸਤਾ ਆ ਇਹੀ ਰਸਤਾ ਆ। ਤੇ ਸਾਡੇ ਨਾਲ ਮਾਤਾ ਜੀ ਵੀ ਬੈਠੇ ਨੇ ਤੇ ਅਸੀਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਤੇ ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ? ਹਾਂਜੀ, ਮੈਂ ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਹਾਂਜੀ, ਮੇਰਾ ਨਾਮ ਪਰਮਜੀਤ ਹੈ ਜੀ।
ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂ, ਅਸੀਂ ਇਹ ਕਹਿਣਾ ਚਾਹੁੰਦੇ ਜੀ, ਸਾਡੇ ਬਾਹਰ ਮੂਹਰੇ ਸੀਵਰ ਹੈ, ਮੈਨੂੰ ਤਾਂ ਇੰਨੀ ਦਿੱਕਤ ਹੈ, ਇੱਕ ਮੈਨੂੰ ਅੱਖਾਂ ਤੋਂ ਨਹੀਂ ਦਿਖਦਾ, ਅੰਨੀ ਚੁੰਨੀ ਮੈਨੂੰ ਬਾਂਹ ਫੜ ਕੇ ਲੰਘਾਉਂਦੇ ਨੇ, ਬਾਂਹ ਫੜ ਕੇ ਲੈ ਕੇ ਆਉਂਦੇ ਨੇ, ਬਾਂਹ ਫੜ ਕੇ ਛੱਡ ਕੇ ਆਉਂਦੇ ਨੇ। ਹੈਂ, ਗਿੱਟੇ ਗਿੱਟੇ ਪਾਣੀ ਹੈ ਸਾਡੇ ਬਾਹਰ 'ਚ, ਰੋਟੀ ਖਾਣੀ ਸਾਡੀ ਦੁਸ਼ਵਾਰ ਹੈ, ਅਸੀਂ ਰੋਟੀ ਨਹੀਂ ਖਾ ਸਕਦੇ, ਇੰਨੀ ਬਦਬੂ ਆ ਸਾਡੇ ਦਰਵਾਜ਼ੇ ਮੂਹਰੇ।
ਤੇ ਮੈਂ ਮਾਤਾ ਜੀ ਕੀ ਚਾਹੁੰਦੇ ਹੋ ਤੁਸੀਂ?
ਬਾਕੀ ਹੱਥ ਜੋੜ ਕੇ ਸਾਡੀ ਬੇਨਤੀ ਹੈ ਤੁਹਾਨੂੰ ਕਿ ਇਹ ਸੀਵਰ ਸਾਫ਼ ਕਰਿਆ ਜਾਵੇ, ਨਹੀਂ ਇੱਥੋਂ ਬਦਲਿਆ ਜਾਵੇ।
ਇਹ ਤੁਸੀਂ ਦੇਖ ਸਕਦੇ ਹੋ ਕਿ ਹੁਣ ਵੀ ਇਹ ਛੋਟੇ ਬੱਚੇ ਨੇ ਸਾਡੇ ਨਾਲ ਖੜੇ ਨੇ ਤੇ ਆਹ ਦੇਖੋ ਤੁਸੀਂ ਵੀ ਇਹ ਕਿੱਥੇ ਦੀ ਰੋਡ ਦੀ ਹੋ ਕੇ ਲੰਘ ਰਹੇ ਨੇ। ਗੱਲ ਪੰਜਾਬ ਦੀ ਟੀਵੀ ਨਾਲ ਬਣੇ ਰਹੋ। ਮੈਂ ਪੂਨਮ, ਕੈਮਰਾਮੈਨ ਸ਼ੰਟੀ ਗਿੱਲ ਨਾਲ।